ਉਹਨਾਂ ਗੁਰੂ ਨਾਨਕ ਸਾਹਿਬ ਦੇ ਕੋਲ ਆ ਕੇ ਪੁੱਛਿਆ ਕਹਿਣ ਲੱਗੇ ਵੀ ਬਾਬਾ ਅਸੀਂ ਤੁਹਾਨੂੰ ਪੁੱਛਦੇ ਵੀ ਤੁਸੀਂ ਕਿਹੜੇ ਘਰਾਣੇ ਦੇ ਗੁਰੂ ਨਾਨਕ ਸਾਹਿਬ ਮੁਸਕਰਾ ਕੇ ਕਹਿਣ ਲੱਗੇ ਪੰਜ ਤਤ ਦਾ ਪੁੱਤਲਾ ਨਾਨਕ ਮੇਰਾ ਨਾਉ ਕਹਿ ਲੱਗੇ ਮੇਰਾ ਨਾਉ ਨਾਨਕ ਹੈ ਤੇ ਮੈਂ ਪੰਜ ਤਤ ਦਾ ਪੁੱਤਲਾ ਉਹ ਕਹਿੰਦੇ ਬਾਬਾ ਅਸੀਂ ਇਹ ਪੁੱਛਦੇ ਵੀ ਤੁਸੀਂ ਕਿਹੜੇ ਘਰਾਣੇ ਦੇ ਸੰਤੋ ਗੁਰੂ ਨਾਨਕ ਸਾਹਿਬ ਬੜੇ ਪਿਆਰ ਨਾਲ ਕਹਿੰਦੇ ਕਹਿੰਦੇ ਪੀਲ ਜੀ ਐ ਅੱਲਾ ਦੇ ਪਿਆਰਿਆ ਸੰਤ ਦੀ ਕਦੇ ਕੋਈ ਜਾਤ ਨਹੀਂ ਹੁੰਦੀ ਸੰਤ ਦੀ ਕਦੇ ਕੋਈ ਜਾਤ ਨਹੀਂ ਹੁੰਦੀ ਜਿਹੜਾ ਸੰਤ ਇਹ ਗੱਲ ਇਹਨੇ ਫਲਾਣੀ ਜਾਤ ਨਾਲ ਗੱਲ ਨਹੀਂ ਬਣਦੀ ਇਹਦਾ ਮਤਲਬ ਇਹ ਜੇ ਅਧੂਰਾ ਹੈ ਅਜੇ ਸੰਤਤਾਈ ਦੇ ਰਾਹ ਵਾਲੇ ਪਾਸੇ ਹੋ ਸਕਦਾ ਤੁਰ ਪਿਆ ਹੋਵੇ ਪਰ ਜੇ ਕੋਈ ਇਹ ਦਾਵਾ ਕਰੇ ਕਿ ਮੈਂ ਹਿੰਦੂਆਂ ਦਾ ਸੰਤ ਹਾਂ ਕਿ ਤਾਂ ਵੀ ਗੱਲ ਤੇ ਮਾੜੀ ਹੈ ਜੇ ਕੋਈ ਇਹ ਕਹੇ ਕਿ ਮੈਂ ਸਿੱਖਾਂ ਦਾ ਸੰਤ ਹਾਂ ਤਾਂ ਵੀ ਗੱਲ ਮਾੜੀ ਹੈ ਜੇ ਕੋਈ ਕਹੇ ਕਿ ਮੈਂ ਸੁਣਾਉਣ ਵਾਲਿਆਂ ਦਾ ਸੰਤਾਂ ਤੇ ਗੱਲ ਤੇ ਤਾਂ ਵੀ ਮਾੜੀ ਸੰਤ ਵਾਸਤੇ ਮਿੱਟੀ ਵੀ ਉਹੋ ਜੀ ਤੇ ਸੋਨਾ ਵੀ ਉਹੋ ਜਿਆ ਗਰੀਬ ਵੀ ਉਹੋ ਜਿਆ ਅਮੀਰ ਵੀ ਉਹੋ ਜਿਆ ਉੱਚਾ ਆ ਜਾਏ ਨੀਵਾ ਆ ਜਾਏ ਕੋਈ ਕਾਰ ਤੇ ਆ ਜਾਏ ਕੋਈ ਸਾਈਕਲ ਤੇ ਆ ਜਾਏ ਕੋਈ ਗੱਡੇ ਤੇ ਆ ਜਾਏ ਉਹਦੇ ਵਾਸਤੇ ਸਾਰੇ ਇੱਕੋ ਜਿਹੇ ਉਹਨੂੰ ਕਹਿੰਦੇ ਨੇ ਸੰਤ ਸੰਮ ਦੇਸ਼ਟੀ ਜਦੋਂ ਹੋ ਜਾਏ ਫੇਰ ਉਹ ਸੰਤ ਹੈ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਭਾਈ ਅੱਲਾ ਦੇ ਪਿਆਰੇ ਸੰਤ ਦੀ ਕੋਈ ਜਾਤ ਨਹੀਂ ਹੁੰਦੀ ਦੁੱਧ ਦਾ ਰੰਗ ਚਿੱਟਾ ਦੁੱਧ ਦਾ ਦੁੱਧ ਹੈ ਨਾ ਅਮਰ ਤੇ ਅਮਰਤਾ ਨਾ ਸੰਤ ਤੇ ਸੰਤਤਾ ਨਾ ਗੱਲਾਂ ਬਾਤਾਂ ਕਰਦੇ ਆ ਕਰਦੇ ਆ ਗੁਰੂ ਨਾਨਕ ਸਾਹਿਬ ਜਾ ਪਹੁੰਚੇ ਨੇ ਜੈਦੇ ਦੀ ਬੰਦਰਗਾਹ ਤੇ ਜੈਦੇ ਦੀ ਬੰਦਰਗਾਹ ਤੋਂ ਅੱਗੇ ਜਾਣਾ ਤੇ ਮੇਰੇ ਪੁਰਾਣੇ ਬਜ਼ੁਰਗ ਜਿੰਨੇ ਬੈਠੇ ਨੇ ਪੰਜਾਬੀ ਦਾ ਇੱਕ ਅਖਾਣ ਤੇ ਸਾਰਿਆਂ ਨੇ ਚਿੰਤੇ ਹੋਣਾ ਸੁਣਿਆ ਜਰੂਰ ਹੋਣਾ ਤੁਸੀਂ ਭਈ ਮੱਕਿਓ ਪਰੇ ਪੁਜਾਰ ਉਹਦਾ ਕਾਰਨ ਇਹੀ ਇੱਕ ਪਾਸੇ ਲੱਗਦਾ ਹੈ ਸਮੁੰਦਰ 875 ਮੀਲ ਰੰਦਸੀ ਕਹਿੰਦੇ ਨੂੰ ਲਾਲ ਸਮੁੰਦਰ ਇੱਕ ਪਾਸੇ ਇੱਕ ਪਾਸੇ ਉੱਚੀਆਂ ਸਰਾਦੀਆਂ ਪਹਾੜੀਆਂ ਨੇ ਉਹਦੇ ਵਿੱਚੋਂ ਦੀ ਹੋ ਕੇ ਅੱਗੇ ਜਾਣਾ ਪੈਂਦਾ ਉਸ ਥਾਂ ਤੋਂ ਅੱਗੇ ਜਾ ਕੇ ਜਿੱਥੇ ਕਮ ਜਿੱਥੇ ਮੱਕਾ ਉਹਦੇ ਤੋਂ ਪਰਮਾਰੂ ਥਾਂ ਤੇ ਉਜਾਰ ਗੁਰੂ ਨਾਨਕ ਸਾਹਿਬ ਉਦਨਪੁਰ ਪਏ ਇਰਹਾਮ ਪਹਿਨਣਾ ਕਹਿੰਦੇ ਨੇ ਉਹ ਇਰਹਾਮ ਜਿੰਨੇ ਵੀ ਉਥੇ ਯਾਤਰੀ ਜਾਂਦੇ ਨੇ ਨਾ ਹੱਜ ਕਰਨ ਵਾਸਤੇ ਆ ਸਾਰੇ ਦੇ ਸਾਰੇ ਕੱਪੜੇ ਲੋਹਾ ਦਿੰਦੇ ਨੇ ਉਹਨਾਂ ਇਹਨੇ ਕੱਪੜੇ ਸਾਰੇ ਲਵਾ ਕੇ ਉਸ ਨਾਕੇ ਤੋਂ ਕੱਪੜੇ ਦੇ ਦੇਨੇ ਨੇ ਇੱਕ ਤੀੜ ਬੰਨਣ ਵਾਸਤੇ ਇੱਕ ਦੀ ਬੁਕਲ ਮਾਰਨ ਵਾਸਤੇ ਚਲੋ ਮੇਰੀ ਹੁਣ ਮਰਯਾਦਾ ਕੁਝ ਸਟੇਜ ਤੇ ਬੋਲਣ ਦੀ ਕੋਈ ਸ਼ਬਦ ਅਜੇ ਹੁੰਦੇ ਜਿਹੜੇ ਮੈਂ ਇਸ਼ਾਰੇ ਮਾਤਰ ਕਹਿ ਸਕਣਾ ਬੋਲਣੇ ਔਖੇ ਹੋ ਜਾਂਦੇ ਨੇ ਮੇਰੀਆਂ ਸਤਿਕਾਰਯੋਗ 3 ਪੈੜਾ ਮਤਾਵਾਂ ਬੈਠੀਆਂ ਨੇ ਅਸਲ ਵਿੱਚ ਉਹ ਕੱਪੜੇ ਉਤਾਰ ਰੂਵੇ ਫਾਜ਼ੀ ਨੂੰ ਆਪਣੇ ਕੱਪੜੇ ਦੇਣ ਦਾ ਮਤਲਬ ਇੱਕ ਹੀ ਹੈ ਭਈ ਇਹਨੂੰ ਇਹ ਵੇਖਣਾ ਵੀ ਇਹ ਮੁਸਲਮਾਨ ਸੁੰਨੀ ਹੈ ਇਸਿਆ ਇੰਨਾ ਹੀ ਆਪਾਂ ਇਸ ਸਮੇਂ ਲੋਕ ਤੁਸੀਂ ਉਹ ਸਿਆਲੇ ਸੱਜਣ ਬੈਠੇ ਇਸ ਕਰਕੇ ਸਾਰੇ ਕੱਪੜੇ ਲੋਹਾਨ ਦੇ ਵਿੱਚ ਇਥੋਂ ਫਿਰ ਗੁਰੂ ਨਾਨਕ ਸਾਹਿਬ ਅੱਗੇ ਗਏ ਜਾ ਪਹੁੰਚੇ ਕਾਬੇ ਵਿੱਚ ਉੱਥੇ ਐਸੇ ਤਰ੍ਹਾਂ ਬੜਾ ਵੱਡਾ ਸ਼ਮਿਆਨਾ ਲੱਗਾ ਹੋਇਆ ਹਾਜ਼ੀਆਂ ਦੇ ਰਹਿਣ ਵਾਸਤੇ ਕੋਜ ਉਸੇ ਹੋਰ ਰਹਿਸ਼ਗਾਵਾਂ ਬਣੀਆਂ ਹੋਈਆਂ ਨੇ ਕਿਉਂ ਕਹਿ ਲੋ ਕੋਜੋ ਜਨਾ ਕੋਜ ਉਥੇ ਰਹਿਸ਼ਗਾ ਜਿਹੜੀ ਬਣਾਈ ਗਈ ਹੈ ਨਾ ਉਹਦੇ ਵਿੱਚ ਛੋਟੇ ਛੋਟੇ ਕਮਰੇ ਨੇ ਕਿਤੇ ਕਿਤੇ ਵਰਾਂਡੇ ਨੇ ਕਿਤੇ ਕਿਤੇ ਸ਼ਮਿਆਨਾ ਲੱਗਾ ਹੋਇਆ ਗੁਰੂ ਨਾਨਕ ਸਾਹਿਬ ਉਹਨਾਂ ਹਾਜ਼ੀਆ ਉਹਨਾਂ ਕਾਜ਼ੀਆਂ ਦੇ ਨਾਲ ਜਿਹੜੇ ਹਿੰਦੁਸਤਾਨ ਤੋਂ ਗਏ ਸਨ ਉੱਥੇ ਜਾ ਕੇ ਆਰਾਮ ਫਰਮਾਉਣ ਲੱਗ ਪਏ ਨੇ ਰਾਤ ਪੈ ਗਈ ਥੱਕੇ ਹੋਏ ਸਾਰੇ ਸੌਂ ਗਏ ਜਦੋਂ ਸੌਂ ਗਏ ਉਹਨਾਂ ਦਾ ਇੱਕ ਅਸੂਲ ਹੈ ਭਾਈ ਉਹਨਾਂ ਦਾ ਧਰਮ ਉਹਨਾਂ ਨੂੰ ਮबारक ਹੈ ਉਹ ਕਹਿੰਦੇ ਨੇ ਕਿ ਕਾਟੇ ਵੱਲ ਨੂੰ ਪੈਰ ਨਹੀਂ ਕਰਦੇ ਭਾਵੇਂ ਇੰਗਲੈਂਡ ਵਿੱਚ ਹੋਣ ਭਾਵੇਂ ਜਾਪਾਨ ਵਿੱਚ ਭਾਵੇਂ ਸਾਊਦੀ ਅਰਬ ਵਿੱਚ ਕਿਤੇ ਵੀ ਹੋਣ ਮੁਸਲਮਾਨ ਕਹੇ ਲੈਹਿੰਦੇ ਵਾਲੇ ਪਾਸੇ ਨੂੰ ਪੈਰ ਨਹੀਂ ਕਰਦਾ ਸੌਣ ਵੇਲੇ ਬੈਠਣ ਵੇਲੇ ਕਿ ਜੇ ਕੋਈ ਬੰਦਾ ਉਹਨਾਂ ਦਾ ਵਫਾਤ ਪਾ ਜਾਏ ਮੌਤ ਹੋ ਜਾਏ ਕਿ ਜਦੋਂ ਕਬਰ ਪੁੱਟਦੇ ਨੇ ਨਾ ਉਹ ਲਹਿੰਦੇ ਵਾਲੇ ਪਾਸੇ ਨੂੰ ਕਬਰ ਨਹੀਂ ਜਿ ਪੁੱਟਦੇ ਕਿਉਂਕਿ ਉਹਦਰ ਨੂੰ ਪੈਰ ਨਹੀਂ ਕਰਦੇ ਆਪਣੇ ਘਰ ਦਾ ਮੂੰਹ ਉਧਰ ਨੂੰ ਨਹੀਂ ਕਰਦੇ ਆਪਣੀ ਰਸੋਈ ਦਾ ਮੂੰਹ ਉਸ ਪਾਸੇ ਨੂੰ ਨਹੀਂ ਕਰਦੇ ਤੇ ਤੁਸੀਂ ਕਦੇ ਮਸੀਤਾਂ ਵੇਖਿਓ ਬਣੀਆਂ ਪੁਰਾਣੀਆਂ ਜਾਂ ਨਵੀਆਂ ਅਸੀਂ ਤੇ ਚਾਰੇ ਗੁੰਮਦ ਗੁਰੂ ਘਰਾਂ ਦੇ ਚਾਰੇ ਮੁਕੰਮਲ ਕਰ ਦਿੰਦੇ ਆਂ ਉਹ ਜਿਹੜਾ ਮਹਿੰਗੇ ਵਾਲੇ ਪਾਸੇ ਦਾ ਪਛੋਂ ਵਾਲੇ ਪਾਸੇ ਦਾ ਉਹ ਗੁੰਮਦ ਮੁਕੰਮਲ ਨਹੀਂ ਕਰਦੇ ਕੱਲਾ ਸਰਈਏ ਰਹਿ ਜਾਂਦੇ ਨੇ ਉਹਦੇ ਉੱਤੇ ਉਹ ਕਹਿੰਦੇ ਨਹੀਂ ਇਹ ਤੇਰਾ ਅੱਲਾ ਦਾ ਘਰ ਇਹ ਉਹਨਾਂ ਦੀ માનਤਾ ਉਹਨਾਂ ਨੇ ਇਹ ਸੋਚਿਆ ਵੀ ਅੱਲਾ ਤਾਲਾ ਰਹਿੰਦਾ ਤੇ ਬਸ ਪਛੋਂ ਵਿੱਚ ਹੀ ਰਹਿਦਾ ਬਾਕੀ ਰੱਬ ਕਿਤੇ ਨਹੀਂ ਹੈਗਾ ਪਰ ਗੁਰੂ ਨਾਨਕ ਸਾਹਿਬ ਇਹ ਦੱਸਣ ਚੱਲੇ ਨੇ ਕਿ ਰੱਬ ਹਰ ਥਾਂ ਮੌਜੂਦ ਹੈ ਲਓ ਜੀ ਗੁਰੂ ਨਾਨਕ ਸਾਹਿਬ ਨੇ ਜਾਣ ਬੁੱਝ ਕੇ ਉਧਰ ਨੂੰ ਪੈਰ ਕੀਤੇ ਨੇ ਕਿਹਾ ਮਰਦਾਨਿਆਂ ਜੇ ਅਸੀਂ ਨਾ ਕੱਲੇ-ਕੱਲੇ ਨੂੰ ਸਮਝਾਉਣ ਵਾਸਤੇ ਗਏ ਇਹਨਾਂ ਸਾਡੀ ਗੱਲ ਸੰਣੀ ਨਹੀਂ ਤੇ ਇਹਨਾਂ ਨੇ ਕੱਲ ਨੂੰ ਆਪਣੇ ਕੋਲ ਆਪੇ ਆ ਜਾਣਾ ਹੁਣ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਹਿੰਦੂ ਉਸਤਾਨ ਤੋਂ ਗਏ ਹਾਜੀ ਤੇ ਕਾਜੀ ਸਾਰੇ ਰਾਤ ਸੌਂਗੇ ਜਿੱਦ ਕਾਜੀ ਸਾਹਿਬ ਉਹ ਇਧਰ ਪੈਰ ਕਰਕੇ ਸੁੱਤੇ ਨੇ ਪਰ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਕਾਬੇ ਵੱਲ ਨੂੰ ਪੈਰ ਕਰਕੇ ਸੁੱਤੇ ਨੇ ਦਿਨ ਦਾ ਚੜ੍ਹਾ ਹੋਇਆ ਅੰਮ੍ਰਿਤ ਵੇਲੇ ਜੀਵਨ ਆਇਆ ਉਹਨੇ ਹੱਥ ਵਿੱਚ ਲਾਲ ਤੀਰ ਫੜੀ ਹੈ ਸੇਵਾਦਾਰ ਸੀ ਆਣ ਕੇ ਤੇ ਸੰਗਤ ਵਿੱਚ ਉੱਥੇ ਜਿਹੜੇ ਹਾਜੀ ਪਏ ਨੇ ਉਹਨਾਂ ਨੂੰ ਉਠਾ ਰਿਆ ਕਹਿੰਦੇ ਭਾਈ ਅੱਲਾਹ ਦੇ ਪਿਆਰਿਓ ਉੱਠੋ ਹਮਤ ਵੇਲਾ ਹੋ ਗਿਆ ਫਜ਼ਰ ਦੀ ਨਮਾਜ਼ ਦਾ ਵੇਲਾ ਹੋ ਗਿਆ ਭਾਈ ਨਮਾਜ਼ ਪੜ ਲਓ ਤੁਹਾਡੇ ਸਫਲੇ ਹੋ ਜਾਣਗੇ ਸਵਾਸੇ ਸਾਰੀ ਨਮਾਜ਼ ਪੜੋ ਉੱਠ ਕੇ ਤੇ ਜਦੋਂ ਨਾਲ ਟੈਨ ਲੈ ਕੇ ਆਏ ਨਾ ਗੁਰੂ ਨਾਨਕ ਸਾਹਿਬ ਦੇ ਭਾਈ ਮਰਦਾਨੇ ਦੇ ਕੋਲ ਕੀ ਵੇਖਿਆ ਕੋਈ ਬਾਕੀ ਲੋਕ ਦੇ ਇਹਨਾਂ ਨੂੰ ਸਿਰ ਕਰਕੇ ਪਏ ਆਹ ਦੋ ਬੰਦੇ ਇਹਨਾਂ ਨੂੰ ਪੈਰ ਕਰਕੇ ਪਏ ਨੇ ਕਾਫਰ ਨੇ ਤੇ ਜਾਣ ਇਹਨਾਂ ਨੂੰ ਪਤਾ ਨਹੀਂ ਉਹਨੇ ਪਹਿਲਾਂ ਗੁਰੂ ਨਾਨਕ ਸਾਹਿਬ ਨੂੰ ਫੇਰ ਤਸੱਲੀ ਨਾਲ ਵੇਖਿਆ ਲੈਲ ਦੇਨ ਪਾਹ ਘਾੜ ਕੇ ਵੀ ਮੈਨੂੰ ਭਲੇਖਾ ਨਹੀਂ ਕਿਤੇ ਮੇਰੀ ਅੱਖਾਂ ਨੂੰ ਭਲੇਖਾ ਨਹੀਂ ਪੈ ਰਿਆ ਜਦੋਂ ਵੇਖਿਆ ਤੁਸੀਂ ਵਾਕਿਆ ਗੁਰੂ ਨਾਨਕ ਸਾਹਿਬ ਇਸ ਪਾਸੇ ਨੂੰ ਪੈਰ ਕਰਕੇ ਪਏ ਨੇ ਤੇ ਭਾਈ ਮੱਧਾਨਾ ਪੈਰ ਕਰਕੇ ਪਏ ਨੇ ਉਹਨੇ ਕੁਝ ਨਹੀਂ ਪੁੱਛਿਆ ਤੇ ਕੁਝ ਨਹੀਂ ਵੇਖਿਆ ਉੱਚੀ ਵਾਲ ਵਿੱਚ ਕੋ ਗੱਲ ਆਖੀ ਕਾਹ ਰਹੋ ਤੁਸੀਂ ਇਸ ਪਾਸੇ ਨੂੰ ਪੈਰ ਕੀਤੇ ਨੇ ਗੁਰੂ ਨਾਨਕ ਸਾਹਿਬ ਸਹਿਸ ਭਾਏ ਉੱਠ ਕੇ ਕਹਿਣ ਲੱਗੇ ਸੱਚੀ ਸਰਕਾਰ ਦਾ ਸੇਵਾਦਾਰਾ ਜਿਹੜੇ ਸੇਵਾ ਕਰਦੇ ਹੋਣ ਇਹਨਾਂ ਉੱਚੀ ਨਹੀਂ ਬੋਲਦੇ ਉਹ ਤਾਂ ਨਿਮਰਤਾ ਰੱਖਦੇ ਨੇ ਸੇਵਾ ਤੇ ਕਰਨੀ ਹੈ ਵੀ ਨਿਮਰਤਾ ਆਵੇ ਤੇ ਜੇ ਬੰਦੇ ਨੇ ਸੇਵਾ ਕਰਨਿਆਂ ਨਿਮਰਤਾ ਨਾ ਆਵੇ ਤੇ ਫਿਰ ਉਹਦੀ ਨਿਮਰਤਾ ਕਿੱਥੇ ਚਲੀ ਗਈ ਉਹਦੀ ਸੇਵਾ ਕਿਸੇ ਤੋਂ ਆ ਨਹੀਂ ਪਈ ਲੰਗੇ ਵਿੱਚ ਭਾਨੇ ਮਾਜਦੇ ਆਪਾਂ ਲੰਗੇ ਵਿੱਚ ਸੇਵਾ ਕਰਦੇ ਆਂ ਬਤਾਵਾ ਭੈਣਾ ਪ੍ਰਸ਼ਾਦਾ ਪਕਾਉਂਦੀਆਂ ਆਪਾਂ ਸਾਰੇ ਗਰੁੱਪ ਪਿਆਏ ਵਰਤਾਉਣੇ ਤੇ ਜੇ ਭਲਾ ਕੋਈ ਗਏ ਵੀ ਭਾਈ ਮੈਨੂੰ ਪ੍ਰਸ਼ਾਦਾ ਦੇ ਜਾ ਤੇ ਵਰਤਾਵਾਂ ਨੂੰ ਟੁੱਟ ਕੇ ਪੈ ਜਾਏ ਇਹਦਾ ਮਤਲਬ ਹੈ ਨਿਮਰਤਾ ਨਹੀਂ ਆ ਨਿਮਰਤਾ ਹੁੰਦੀ ਹੈ ਸੇਵਾ ਕਰਨਾ ਸੇਵਾ ਹੀ ਨਿਮਰਤਾ ਲਿਆਏਗੀ ਹੋਰ ਕੋਈ ਰਾਜਿਕ ਸੰਗਤ ਹੀ ਨਿਮਰਤਾ ਲਿਆਏਗੀ ਤੇ ਮਹਾਰਾਜੇ ਇਹੋ ਸੱਚੀ ਸਰਕਾਰ ਦਾ ਕੋ ਸੇਵਾਦਾਰ ਹੈ ਤੇ ਭਾਈ ਉੱਚੀ ਕਾਨੂੰ ਮੋਤ ਅਜੇ ਇੰਨੀ ਗੱਲਬਾਤ ਚੱਲ ਰਹੀ ਸੀ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗਾ ਕਾਫਰਾ ਤੂੰ ਸਾਡੇ ਆਕੇ ਤਰਮਸਤਾਨ ਦੀ ਕੀਤੀ ਹੈ ਤੋਹੀਨ ਤੇ ਨਾਲ ਹੀ ਗੁਰੂ ਨਾਨਕ ਨੇ ਪਾਤਸ਼ਾਹ ਮਨਰਾਜ ਦੀ ਮੱਖੀ ਵਿੱਚ ਕਾਰ ਕਰਦੀ ਲੱਤ ਜੀਵਨ ਕਾਜੀ ਨੇ ਮਾਰ ਦਿੱਤੀ